ਕਿ ਪਤਾ ਨਹੀਂ ਕੀ ਚੱਲ ਰਿਹਾ ਵਿੱਚ ਵੈਰੀ ਦੇ ਮਨ ਦੋਸਤੋ, ਪਤਾ ਨਹੀਂ ਕੀ ਚੱਲ ਰਿਹਾ ਵਿੱਚ ਵੈਰੀ ਦੇ ਮਨ ਦੋਸਤੋ, ਪਰ ਇੱਕ ਗੱਲ ਸਪਸ਼ਟ ਹੈ ਕਿ ਅੱਜ ਸ਼ਾਮ ਨੂੰ ਤੁਸੀਂ ਇਸ ਗੱਲ ਤੇ ਗੌਰ ਕਰਨਾ ਹੈ ਕਿ ਅੱਜ ਸ਼ਾਮ ਨੂੰ 8 ਵਜੇ ਤੋਂ ਪਹਿਲਾਂ ਵੱਜੇਗਾ ਖਤਰੇ ਦਾ ਸਾਇਰਨ ਦੋਸਤੋ, ਖਤਰੇ ਦਾ ਸਾਇਰਨ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਇੱਕ ਵਾਰ ਫਿਰ ਤੋਂ ਨਵਾਂਸ਼ਹਿਰ ਦੇ ਅੰਦਰ ਬਲੈਕਆਊਟ ਹੋ ਜਾਵੇਗਾ। ਆਪਰੇਸ਼ਨ ਸ਼ੀਲਡ ਚੱਲ ਰਿਹਾ ਜੀ, ਬਲੈਕਆਊਟ ਹੋਵੇਗਾ ਜਿਸ ਦੇ ਚੱਲਦੇ ਆ ਔਰ ਸਿਵਲ ਡਿਫੈਂਸ ਮੌਕ ਡਰਿਲ ਕੀਤੀ ਜਾਵੇਗੀ 8 ਵਜੇ ਤੋਂ ਲੈ ਕੇ 8:15 ਤੱਕ। ਮੇਰੇ ਕੋਲ ਇੱਕ ਲਿਸਟ ਵੀ ਆ ਗਈ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਜੀ। ਪੰਜਾਬ ਦੇ ਇਹਨਾਂ ਸ਼ਹਿਰਾਂ 'ਚ ਇਸ ਸਮੇਂ ਰਹੇਗਾ ਬਲੈਕਆਊਟ, ਉਹ ਜਿਹੜਾ ਦੱਸਿਆ ਜਾ ਰਿਹਾ, ਮੇਰੇ ਕੋਲ ਡਿਟੇਲ ਪਹੁੰਚਿਆ ਜੀ। ਜਲੰਧਰ ਵਿੱਚ 9:30 ਤੋਂ 10 ਵਜੇ ਤੱਕ, ਫਿਰੋਜ਼ਪੁਰ ਵਿੱਚ 9 ਤੋਂ 9:30 ਵਜੇ ਤੱਕ, ਲੁਧਿਆਣੇ 'ਚ 8 ਵਜੇ ਤੋਂ ਲੈ ਕੇ 8:15 ਤੱਕ, ਤਰਨਤਾਰਨ 'ਚ 8, 8:30 ਤੋਂ ਲੈ ਕੇ 9 ਵਜੇ ਤੱਕ, ਗੁਰਦਾਸਪੁਰ 'ਚ 8 ਵਜੇ ਤੋਂ 8:30 ਵਜੇ ਤੱਕ, ਸੰਗਰੂਰ 'ਚ 8 ਵਜੇ ਤੋਂ ਲੈ ਕੇ 9 ਵਜੇ ਤੱਕ, ਹੁਸ਼ਿਆਰਪੁਰ 'ਚ 8 ਵਜੇ ਤੋਂ ਲੈ ਕੇ 8:15 ਤੱਕ, ਅੰਮ੍ਰਿਤਸਰ ਵਿਖੇ 8 ਵਜੇ ਤੋਂ ਲੈ ਕੇ 8:30 ਵਜੇ ਤੱਕ, ਰੋਪੜ 'ਚ 8 ਵਜੇ ਤੋਂ ਲੈ ਕੇ 8:15 ਤੱਕ ਤੇ ਨਵਾਂ ਸ਼ਹਿਰ ਵਿੱਚ ਵੀ 8 ਵਜੇ ਤੋਂ ਲੈ ਕੇ 8:15 ਵਜੇ ਤੱਕ ਜਿਹੜਾ ਬਲੈਕਆਊਟ ਰਹਿਣਾ ਹੈ। ਔਰ ਤੁਹਾਨੂੰ ਦੱਸ ਦਈਏ, ਇਹ ਇਨਫੋਰਮੇਸ਼ਨ ਜਿਹੜੀ ਸਾਡੇ ਕੋਲ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ ਦੇ ਥਰੂ ਪਹੁੰਚੀ, ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਵੀ ਹੋਈ ਸੀਗੀ। ਇੱਕ ਵਾਰੀ ਚਿੰਟੂ ਅਰੋੜਾ ਜੀ ਨੂੰ ਕਾਲ ਲਗਾ ਦਿਓ। ਤਾਂ ਸਾਥੀਓ, ਅੱਜ 8 ਵਜੇ ਤੋਂ ਲੈ ਕੇ 8:15 ਵਜੇ ਤੱਕ ਬਲੈਕਆਊਟ ਰਹੇਗਾ ਆਪਰੇਸ਼ਨ ਸ਼ੀਲਡ ਜਿਹੜੀ ਹੈ ਉਸ ਦੇ ਤਹਿਤ ਔਰ ਸੈਲਫ ਸਿਵਲ ਡਿਫੈਂਸ ਜਿਹੜੀ ਇਹ ਮੌਕ ਡਰਿਲ ਕੀਤੀ ਜਾ ਰਹੀ ਹੈ, ਐਕਸਰਸਾਈਜ਼ ਕੀਤੀ ਜਾ ਰਹੀ ਹੈ, ਤਾਂ ਜੋ ਤੁਹਾਨੂੰ ਸੁਚੇਤ ਕੀਤਾ ਜਾਵੇ।
ਪ੍ਰਧਾਨ ਜੀ, ਇੱਕ ਮਿੰਟ, ਗੱਲ ਕਰਾਉਣਾ।
ਲਾਈਵ ਚੱਲ ਰਿਹਾ ਜੀ। ਇੱਕ ਵਾਰੀ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ ਨਾਲ ਗੱਲਬਾਤ ਕਰਦੇ ਹਾਂ, ਕਾਲ ਲਗਾ ਦਿਓ ਉਹਨਾਂ ਨੂੰ। ਸੋ ਸਾਥੀਓ, ਅੱਜ ਤੁਸੀਂ ਸੁਚੇਤ ਰਹਿਣਾ। ਹਾਲਾਂਕਿ ਲੋਕਾਂ ਦੇ ਮਨਾਂ 'ਚ ਸਵਾਲ ਆਉਂਦੇ ਨੇ ਕਿ ਪਿਛਲੀ ਵਾਰ ਵੀ ਮੌਕ ਡਰਿਲ ਕਰਾਈ ਸੀ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਸ਼ੁਰੂ ਹੋ ਗਿਆ ਸੀ, ਕਿਤੇ ਕੱਲ੍ਹ ਨੂੰ ਇਹੋ ਜਿਹੇ ਹਾਲਾਤ ਤਾਂ ਨਹੀਂ ਬਣੂਗੇ। ਲੇਕਿਨ ਜਿਹੜੀ ਇਨਫੋਰਮੇਸ਼ਨ ਉਹ ਤੁਹਾਡੇ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਹੈ। ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ ਸਾਡੇ ਨਾਲ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਿੱਧਾ ਜੀ। ਚਿੰਟੂ ਜੀ, ਨਮਸਕਾਰ ਜੀ, ਸਵਾਗਤ ਹੈ।
ਨਮਸਕਾਰ ਜੀ, ਨਮਸਕਾਰ ਸੂਰੀ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ ਜੀ। ਜੀ ਜੀ ਚਿੰਟੂ ਜੀ, ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਅੱਛਾ, ਹੈਲੋ।
ਜੀ, ਮੈਂ ਕਿਹਾ ਕੀ ਇਨਫੋਰਮੇਸ਼ਨ ਹੈ ਜੀ ਤੁਹਾਡੇ ਕੋਲ?
ਮੈਂ ਅੱਜ ਸਵੇਰੇ ਅਸੀਂ ਮੀਟਿੰਗ ਅਟੈਂਡ ਕਰਕੇ ਆਏ ਆ ਏਡੀ ਸਾਹਿਬ ਨਾਲ ਤੇ ਸਾਰੇ ਅਫਸਰ ਸਾਹਿਬਾਨ ਸੀਗੇ ਉੱਥੇ ਬੈਠੇ।
ਜੀ।
ਉਹਨਾਂ ਨੇ ਅਪੀਲ ਕੀਤੀ ਹੈ ਕਿ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ 7:30 ਵਜੇ ਦੁਕਾਨਾਂ ਆਪਣੀਆਂ ਬੰਦ ਕਰ ਦੇਣ ਔਰ 8 ਤੋਂ 8:15 ਵਜੇ ਜਿਹੜਾ ਬਲੈਕ ਆਊਟ ਆ ਟੋਟਲ, ਬਿਲਕੁਲ ਕੋਈ ਲਾਈਟ ਨਾ ਜਗਾਣ, ਬੈਟਰੀ ਨਾ, ਨਾ ਜਨਰੇਟਰ ਨਾ, ਤੇ ਬਾਕੀ ਦਾ ਲਾਈਟ ਤਾਂ ਪਿੱਛੋਂ ਦਾ ਸਾਰੀ ਟੋਟਲ ਬੰਦ ਹੀ ਰਹਿਣੀ ਆ।
ਜੀ ਪਰ ਇੱਕ ਸਵਾਲ ਉੱਠਦਾ ਅਰੋੜਾ ਸਾਹਿਬ, ਕਿਉਂਕਿ 8 ਵਜੇ ਤੋਂ ਲੈ ਕੇ 8:15 ਵਜੇ ਤੱਕ ਦਾ ਬਲੈਕ ਆਊਟ ਹੈ। ਜੇ ਕੁਝ ਦੁਕਾਨਦਾਰ ਮੰਨ ਲਓ ਕਿਤੇ ਅਣਗਹਿਲੀ ਹੋ ਜਾਂਦੀ ਹੈ, ਲਾਪਰਵਾਹੀ ਹੋ ਜਾਂਦੀ ਹੈ, ਕਹਿੰਦੇ ਕਿ ਚੱਲ ਦੁਕਾਨ ਤੇ ਹੀ ਬਹਿ ਜਾਂਦੇ ਆ ਫਿਰ।
ਜਾਂ ਉਹ ਮੈਂ ਦੱਸਦਾ ਜੀ ਸੂਰੀ ਸਾਹਿਬ, ਇਹਦਾ ਮੈਂ ਜਵਾਬ ਦੇਣਾ।
ਜੀ।
ਉਹ ਜੇ ਦੁਕਾਨ ਤੇ ਵੀ ਬਹਿਣਾ ਚਾਹੁੰਦੇ ਆ, ਅਣਗਹਿਲੀ ਹੋ ਜਾਂਦੀ ਆ, ਕਿਉਂਕਿ ਇਹ 15 ਮਿੰਟ ਦਾ ਪੀਰੀਅਡ ਹੈਗਾ ਹੈ, ਉਹ ਆਪਣੀਆਂ ਲਾਈਟਾਂ ਜ਼ਰੂਰ ਬੰਦ ਕਰ ਦੇਣ ਉਸ ਦੌਰਾਨ।
ਠੀਕ ਹੈ ਜੀ।
ਟੋਟਲ ਬਾਹਰ ਦੀਆਂ ਵੀ ਤੇ ਅੰਦਰ ਦੀਆਂ ਵੀ ਤੇ ਕੈਮਰੇ ਵੀ।
ਦੁਕਾਨਾਂ ਦੀਆਂ ਜਿਹੜੀਆਂ ਹੋਲਡਿੰਗਸ ਹੁੰਦੀਆਂ, ਉਹ ਵੀ ਬੰਦ ਕਰਨ ਉਹਦੀ ਲਾਈਟਾਂ।
ਉਹ ਟੋਟਲ ਬੰਦ ਕਰ ਦੇਣਾ, ਬਿਲਕੁਲ ਬੰਦ ਕਰ ਦੇਣਾ, ਹਨੇਰਾ ਕਰ ਦੇਣਾ।
ਜੀ, ਆਪਾਂ ਸਹਿਯੋਗ ਕਰੀਏ ਨਾ।
ਬਿਲਕੁਲ ਬਿਲਕੁਲ।
ਜੀ, ਕੋਈ ਹੋਰ ਹਦਾਇਤ ਆਈ ਹੋਵੇ ਜੀ, ਤੁਸੀਂ ਜਿਹੜੀ ਦੁਕਾਨਦਾਰ ਭਰਾਵਾਂ ਨਾਲ ਸ਼ੇਅਰ ਕਰਨੀ ਚਾਹੋ?
ਬਸ ਬਾਕੀ ਤਾਂ ਮੌਕ ਡਰਿਲ ਹੈਗੀ ਹੈ ਸ਼ਾਮ ਨੂੰ 5 ਵਜੇ।
ਜੀ।
ਉਹਦੇ ਵਿੱਚ ਤਾਂ ਪ੍ਰਸ਼ਾਸਨ ਨੇ ਜਾਣਾ ਤੇ ਬਾਕੀ ਸਾਰੇ ਅਦਾਰਿਆਂ ਨੇ ਜਾਣਾ ਆ, ਉਹਦੇ ਵਿੱਚ ਅਸੀਂ ਵੀ ਜਾਣਾ ਵਪਾਰ, ਉਹ 5 ਵਜੇ।
5 ਵਜੇ, 5 ਵਜੇ ਜੀ।
ਔਰ ਜਿਹੜਾ ਮੇਨ ਹੈਗਾ ਆ 8 ਤੋਂ 8:15 ਵਜੇ ਦਾ ਬਲੈਕ ਆਊਟ।
ਅੱਛਾ ਜੀ। 8 ਤੋਂ 8:15 ਦਾ ਬਲੈਕ ਆਊਟ ਹੈ ਜੀ।
ਹਾਂਜੀ।
ਤੇ ਸਾਇਰਨ 8 ਵਜੇ ਤੋਂ ਪਹਿਲਾਂ ਵੱਜ ਜਾਵੇਗਾ ਫਿਰ?
ਹਾਂਜੀ।
ਕੋਈ ਖਤਰੇ ਦੀ ਗੱਲ ਤਾਂ ਨਹੀਂ ਕੋਈ ਸਾਹਮਣੇ ਆਈ ਕਿ?
ਨਹੀਂ, ਇਹ ਤਾਂ ਕੋਈ ਨੋ ਖਤਰੇ ਵਾਲੀ ਕੋਈ ਗੱਲ ਨਹੀਂ ਜੀ।
ਜੀ।
ਇਹ ਉਹਨਾਂ ਨੇ ਕਿਹਾ ਕਿ ਇਹਨੂੰ 15-15 ਮਿੰਟ ਕਰਕੇ ਅਸੀਂ ਹਰ ਪਾਸੇ, ਜਿੰਨੇ ਵੀ ਜ਼ਿਲ੍ਹੇ ਹੈਗੇ ਆ, ਅਸੀਂ ਇੱਕ ਇਹਨੂੰ ਦੱਸ ਰਹੇ ਹਾਂ ਲੋਕਾਂ ਨੂੰ ਕਿ ਆਉਣ ਵਾਲੇ ਟਾਈਮ 'ਚ ਜੇ ਕੁਝ ਹੁੰਦਾ ਆ ਤੇ ਕਿੱਦਾਂ ਕਰਨਾ।
ਜੀ, ਮਤਲਬ 8 ਵਜੇ ਜਿਹੜਾ ਆ, 8 ਤੋਂ 8:15 ਵਜੇ ਤੱਕ ਜਿਹੜਾ ਬਲੈਕ ਆਊਟ ਰਹੇਗਾ।
ਹਾਂਜੀ।
ਜੀ, ਬਹੁਤ ਸ਼ੁਕਰੀਆ ਜੀ ਪ੍ਰਧਾਨ ਜੀ, ਬਹੁਤ ਸ਼ੁਕਰੀਆ।
ਓਕੇ ਓਕੇ ਜੀ, ਓਕੇ।
ਤਾਂ ਇਹ ਜਿਹੜੀ ਗੱਲਬਾਤ ਅਸੀਂ ਤੁਹਾਡੀ ਚਿੰਟੂ ਅਰੋੜਾ ਜੀ ਨਾਲ ਕਰਵਾਈ ਹੈ ਜੀ, ਵਪਾਰ ਮੰਡਲ ਦੇ ਪ੍ਰਧਾਨ ਨੇ। ਔਰ ਸਵਾਲ ਇਹੀ ਉੱਠਦਾ ਹੈ ਕਿ ਇਹਦਾ ਮਤਲਬ ਹਾਲੇ ਵੀ ਸਭ ਕੁਝ ਠੀਕ ਠਾਕ ਨਹੀਂ ਹੈ, ਬਟ ਇਹ ਕਿਹਾ ਜਾ ਰਿਹਾ ਕਿ ਸਿਵਲ ਡਿਫੈਂਸ ਮੌਕ ਡਰਿਲ ਹੈ, ਸਿਵਲ ਡਿਫੈਂਸ ਐਕਸਰਸਾਈਜ਼ ਹੈ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਕਰਨਾ ਹੈ। ਔਰ ਸਾਥੀਓ, 8 ਵਜੇ ਤੋਂ ਲੈ ਕੇ 8:15 ਵਜੇ ਤੱਕ ਜਿਹੜੀ ਆ ਇਹ ਬਲੈਕ ਆਊਟ ਰਹਿਣਾ ਅੱਜ, ਔਰ ਸਾਇਰਨ ਜਿੱਦਾਂ ਹੀ ਵੱਜਦਾ, ਬਾਕੀ ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਮੌਕੇ ਤੋਂ ਸਾਇਰਨ ਦੀਆਂ ਤਸਵੀਰਾਂ ਵੀ ਜਿਹੜੀਆਂ ਸੁਣਾ ਦਈਏ, ਦਿਖਾ ਦਈਏ, ਕਿਉਂਕਿ ਬੜੀ ਵਾਰ ਦਿੱਕਤ ਪਹਿਲਾਂ ਹੀ ਹੈ ਕਿ ਭੈਣ ਭਰਾ ਗਿਲਾ ਕਰਦੇ ਆ, ਕਹਿੰਦੇ ਕਿ ਜਿਹੜੀ ਸਾਇਰਨ ਦੀ ਆਵਾਜ਼ ਸਾਡੇ ਤੱਕ ਤਾਂ ਪਹੁੰਚੀ ਨਹੀਂ, ਲਾਈਟ ਸਿੱਧੀ ਜਿਹੜੀ ਉਹ ਡਿਸਕਨੈਕਟ ਹੋ ਗਈ ਹੈ। ਪਰ ਸਵਾਲ ਤਾਂ ਸਾਥੀਓ ਇਹ ਵੀ ਉੱਠਦਾ ਹੈ, ਕਿਉਂਕਿ ਬੜੇ ਭੈਣ ਭਰਾਵਾਂ ਨਾਲ ਜਦੋਂ ਗੱਲਬਾਤ ਕਰਦੇ ਸੀ ਅਸੀਂ, ਬਟ ਇਹ ਕਿਹਾ ਜਾ ਰਿਹਾ ਕਿ ਪਿਛਲੇ ਦਿਨਾਂ ਵਿੱਚ ਉਹ ਕਹਿੰਦੇ ਸੀ ਕਿ ਜਦੋਂ ਲਾਸਟ ਟਾਈਮ ਮੌਕ ਡਰਿਲ ਕਰਾਈ ਸੀ, ਅਭਿਆਸ ਕਰਾਇਆ ਸੀ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਸ਼ੁਰੂ ਹੋ ਗਿਆ ਸੀਗਾ ਤੇ ਇਹ ਆਪਰੇਸ਼ਨ ਸ਼ੀਲਡ ਹੈ। ਸੋ ਘਬਰਾਉਣ ਦੀ, ਡਰਨ ਦੀ ਹਾਲੇ ਕੋਈ ਲੋੜ ਨਹੀਂ ਹੈ। ਔਰ ਸਾਡੇ ਫੌਜ ਦੇ ਜਿਹੜੇ ਜਵਾਨ ਨੇ, ਜਿਹੜੇ ਸੂਰਬੀਰ ਨੇ, ਉਹਨਾਂ ਦੀ ਸਲਾਮਤੀ ਲਈ ਅਸੀਂ ਦੁਆ ਕਰਦੇ ਹਾਂ। ਹਰਕਰਨ ਸਿੰਘ ਕਹਿ ਰਹੇ ਨੇ, ਭਾਜੀ ਵੈਸੇ ਦੇਖੋ ਇੱਕ ਅਪੀਲ ਕੀਤੀ ਗਈ ਹੈ ਵਪਾਰ ਮੰਡਲ ਦੇ ਪ੍ਰਧਾਨ ਵੱਲੋਂ, ਉਹ ਕਹਿੰਦੇ 7:30 ਵਜੇ ਤੁਸੀਂ ਦੁਕਾਨਾਂ ਆਪਣੀਆਂ ਵਧਾ ਦਿਓ ਤਾਂ ਚੰਗੀ ਗੱਲ ਹੈ। ਇਹ ਇੱਕ ਬੇਨਤੀ ਕੀਤੀ ਉਹਨਾਂ ਨੇ ਤੇ 8 ਤੋਂ 8:15 ਤੱਕ ਬਲੈਕ ਆਊਟ ਰਹਿਣਾ। ਦੁਕਾਨਾਂ ਵਧਾ ਕੇ ਤੁਸੀਂ ਘਰ ਚਲੇ ਜਾਓ ਤਾਂ ਜ਼ਿਆਦਾ ਬੈਟਰ ਨਹੀਂ ਹੈਗਾ, ਕਿਉਂਕਿ ਜਦ ਗ੍ਰਾਹਕ ਹੀ ਨਹੀਂ ਹੋਵੇਗਾ, ਗਾਹਕ ਨਹੀਂ ਹੋਣਾ ਬਾਜ਼ਾਰਾਂ ਵਿੱਚ, ਤਾਂ ਫਿਰ ਦੁਕਾਨ ਖੋਲ ਕੇ ਵੀ ਆਪਣਾ ਮਤਲਬ ਇੱਕ ਵਾਰੀ ਮੇਰਾ ਸੁਜੈਸ਼ਨ ਹੈ, ਬਾਕੀ ਕਰੋ ਜਿਵੇਂ ਤੁਸੀਂ ਆਪਣੀ ਮਰਜ਼ੀ। 8 ਤੋਂ 8:15 ਬਲੈਕ ਆਊਟ ਰਹਿਣਾ, ਪਰ ਇੱਕ ਬੇਨਤੀ ਹੈ ਕਿ ਆਪਣੇ ਘਰਾਂ 'ਚ ਰਹੋਗੇ ਤਾਂ ਜ਼ਿਆਦਾ ਵਧੀਆ।
ਪਰਵਿੰਦਰ ਮੇਨਕਾ ਕਹਿ ਰਹੇ ਨੇ ਸਿਰਫ ਨਵਾਂ ਸ਼ਹਿਰ ਵਿੱਚ, ਬਾਕੀ ਲੱਗਦੇ ਬੰਗਾ ਬਲਾਚੌਰ ਵਿੱਚ ਵੀ ਬਲੈਕ। ਦੇਖੋ, ਮੇਰੇ ਕੋਲ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਆਈ, ਕੋਈ ਆਦੇਸ਼ ਸਾਡੇ ਤੱਕ ਨਹੀਂ ਪਹੁੰਚੇ। ਜਿੱਦਾਂ ਹੀ ਪਹੁੰਚਣਗੇ ਉਹ ਤੁਹਾਡੇ ਨਾਲ ਸਾਂਝੇ ਕਰ ਦਾਂਗੇ। ਹਾਲੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਇੱਕ ਵਾਰੀ ਪਰਮ ਖਾਲਸਾ ਜੀ ਨੂੰ ਫੋਨ ਲਾ ਦਿਓ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇਹ ਫਿਰ ਤੋਂ ਦੱਸ ਦੇਣਾ ਜੀ, ਕਿਉਂਕਿ ਕਮੈਂਟ ਆ ਰਿਹਾ ਕਿ ਦੱਸੋ ਜੀ ਕੀ ਹੋ ਗਿਆ। ਹੋਇਆ ਕੁਝ ਨਹੀਂ ਹੈ ਜੀ, ਇੱਕ ਐਕਸਰਸਾਈਜ਼ ਹੈ, ਜਿਵੇਂ ਮੌਕ ਡਰਿਲ, ਉਹਨਾਂ ਨੂੰ ਦੱਸਦੀ ਹੁਣ, ਜਿਵੇਂ ਮੌਕ ਡਰਿਲ ਪਹਿਲਾਂ ਕਰਾਈ ਸੀਗੀ, ਇੱਕ ਅਭਿਆਸ, ਇੱਕ ਟ੍ਰੇਨਿੰਗ, ਇਸੇ ਤਰੀਕੇ ਸਿਵਲ ਡਿਫੈਂਸ ਐਕਸਰਸਾਈਜ਼ ਜਿਹੜੀ ਹੈ ਉਹ ਅੱਜ ਹੋਣੀ ਹੈ ਜੀ। ਔਰ ਇੱਕ ਮੌਕ ਡਰਿਲ ਵੀ ਹੈ, ਟ੍ਰੇਨਿੰਗ ਵੀ ਹੈ। ਹਰਜਿੰਦਰ ਕੌਰ ਕਹਿ ਰਹੇ ਨੇ ਵੀ ਵੀਰੇ ਉਹ ਸਮੇਂ ਬੋਏ ਸੀ ਜੋ ਤੁਸੀਂ ਵੀਡੀਓ ਪਾਈ ਸੀ। ਮੈਂ ਤੁਹਾਨੂੰ ਸਮਝ ਨਹੀਂ ਸਕਿਆ ਤੁਸੀਂ ਕੀ ਕਹਿਣਾ ਚਾਹੁੰਦੇ, ਥੋੜਾ ਡਿਟੇਲ ਚ ਲਿਖ ਦਿਓ। ਤਾਂ ਠੀਕ ਹੈ ਜੀ, ਅੱਜ 8 ਵਜੇ ਤੋਂ ਲੈ ਕੇ 8:15 ਲਈ ਤਿਆਰ ਰਹੋ ਤੁਸੀਂ। ਔਰ 31 ਮਈ ਦਾ ਦਿਨ ਹੈ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜੀ ਆਪਾਂ ਨਸ਼ਾ ਮੁਕਤ ਕਰ ਦੇਣਾ ਪੰਜਾਬ ਨੂੰ, ਤਾਂ ਕੱਲ ਤੋਂ ਪੰਜਾਬ ਵਿੱਚ ਨਾ ਕੋਈ ਚੋਰੀ ਚਕਾਰੀ ਹੋਣੀ ਹੈ, ਨਾ ਪੰਜਾਬ 'ਚ ਚਿੱਟਾ ਕਿਤੇ ਨਜ਼ਰ ਆਉਣਾ, ਨਾ ਚਿੱਟੇ ਪੀਣ ਵਾਲੇ ਨਜ਼ਰ ਆਉਣੇ ਆ। ਹਾਲਾਂਕਿ ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਔਰ ਜੇ ਚਿੱਟਾ ਪੀਣ ਵਾਲਾ ਤੁਹਾਨੂੰ ਕੋਈ ਦਿਸ ਵੀ ਗਿਆ ਜਾਂ ਚਿੱਟਾ ਤੁਹਾਨੂੰ ਕਿਤੇ ਨਜ਼ਰ ਵੀ ਆ ਗਿਆ, ਤੁਸੀਂ ਅੱਖਾਂ ਬੰਦ ਕਰ ਲੈਣੀਆਂ, ਕਿਉਂਕਿ ਅੱਖਾਂ ਬੰਦ ਕਰਕੇ ਫਿਰ ਤੁਸੀਂ ਮਹਿਸੂਸ ਕਰਨਾ ਕਿ ਤੁਸੀਂ ਰੰਗਲੇ ਪੰਜਾਬ 'ਚ ਖੜੇ ਹੋ, ਤਾਂ ਤੁਹਾਨੂੰ ਮਹਿਸੂਸ ਹੋਏਗਾ। ਮਹਿਸੂਸ ਕਰਨ ਨਾਲ ਜ਼ਿਆਦਾ ਛੇਤੀ ਜਿਹੜਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣੇਗਾ। ਸੋ ਇਹ ਵੀ ਇੱਕ ਗੱਲ ਜਿਹੜੀ ਹੈ, ਇਹਨੂੰ ਤੁਸੀਂ ਮਹਿਸੂਸ ਕਰਨਾ। ਰਾਜ ਸ਼ੋਕਰ ਕਹਿ ਰਹੇ ਨੇ ਜੀ ਟਾਈਮ ਕਿੰਨਾ? ਟਾਈਮ ਬ੍ਰਦਰ 8 ਵਜੇ ਤੋਂ ਲੈ ਕੇ 8:15 ਦਾ ਟਾਈਮ ਹੈ। ਔਰ ਬਾਕੀ ਜਿਵੇਂ ਵੀ ਹਦਾਇਤ ਆਵੇਗੀ। ਮੁੰਡਾ ਸੇਮ ਸੀ ਜੋ ਗੱਲ ਚ। ਇਹ ਹਰਜਿੰਦਰ ਕੌਰ ਜੀ, ਇਹ ਮੈਨੂੰ ਤੁਹਾਡੀ ਗੱਲ ਡਿਟੇਲ ਚ ਨਹੀਂ ਸਮਝ ਲੱਗੀ, ਤੁਸੀਂ ਕਿਹੜੇ ਚੋਰੀ ਵਾਲੇ ਮੁੰਡੇ ਦੀ ਗੱਲ ਕਰ ਰਹੇ ਆ। ਤੁਸੀਂ ਬਾਅਦ ਚ ਭਾਵੇਂ ਕਾਲ ਕਰਕੇ ਪੁੱਛ ਲਿਓ, ਫਿਲਹਾਲ ਮੈਨੂੰ ਤੁਹਾਡੀ ਗੱਲ ਸਮਝ ਨਹੀਂ ਲੱਗ ਰਹੀ ਕਿਉਂਕਿ ਵਿਸ਼ਾ ਕੋਈ ਹੋਰ ਚੱਲ ਰਿਹਾ। ਰਾਜਵੀਰ ਗੌਰੀ ਕਹਿ ਰਹੇ ਨੇ ਕਿ ਗੁਰੀ ਕਹਿ ਰਹੇ ਨੇ ਕੀ ਚੱਕਰ ਹੈ ਜੀ? ਇਹ ਗਵਾਂਢੀ ਮੁਲਕ ਨੂੰ ਪਤਾ ਹੋਵੇਗਾ ਜਿਹੜਾ ਮੁੜ ਮੁੜ ਕੇ ਪ੍ਰੋਵੋਕੇਸ਼ਨ ਕਰਦਾ। ਬਟ ਜਿਵੇਂ ਆਦੇਸ਼ ਆਇਆ ਆ ਉਹ ਇਹੀ ਹੈ ਜੀ ਕਿ 8 ਵਜੇ ਤੋਂ ਲੈ ਕੇ 8:15 ਵਜੇ ਤੱਕ ਜਿਹੜੀ ਹੈ ਅੱਜ ਬਲੈਕਆਊਟ ਰਹਿਣਾ, ਤੇ ਤੁਸੀਂ ਆਪਣੇ ਘਰ ਉਸ ਤੋਂ ਪਹਿਲਾਂ ਪਹਿਲਾਂ ਟਾਈਮ ਤੇ ਪਹੁੰਚ ਜਾਓ ਤਾਂ ਬਿਹਤਰ ਹੈ। ਔਰ ਵਹੀਕਲ ਜਿਹੜੇ ਆ ਉਹਨਾਂ ਨੂੰ ਵੀ 15 ਮਿੰਟ ਲਈ ਰੋਕ ਲਈਓ, ਤਾਂ ਉਹ ਜ਼ਿਆਦਾ ਵੱਡਾ ਸਹਿਯੋਗ ਹੋਵੇਗਾ ਤੁਹਾਡੇ ਵੱਲੋਂ ਪ੍ਰਸ਼ਾਸਨ ਦੇ ਲਈ, ਜੋ ਸਹਿਯੋਗ ਸਾਨੂੰ ਦੇਣਾ ਵੀ ਚਾਹੀਦਾ। ਸੰਦੀਪ ਵੱਲੂ ਕਹਿ ਰਹੇ ਨੇ ਗੁੱਡ ਇਨਫੋਰਮੇਸ਼ਨ, ਸ਼ੁਕਰੀਆ ਜੀ। ਇਹ ਇਨਫੋਰਮੇਸ਼ਨ ਸਾਡੇ ਕੋਲ ਆਈ ਤਾਂ ਕਾਫੀ ਦੇਰ ਤੋਂ ਸੀਗੀ, ਲੇਕਿਨ ਮੈਂ ਪ੍ਰੋੜਤਾ ਕਰ ਰਿਹਾ ਸੀ ਉਹਦੀ ਕਿ ਸਾਡੇ ਤੱਕ ਐਕੂਰੇਟ ਜਿਹੜੀ ਇਨਫੋਰਮੇਸ਼ਨ ਪਹੁੰਚੇ ਉਹ ਤੁਹਾਡੇ ਅੱਗੇ ਡਿਲੀਵਰ ਕਰੀਏ। ਲੱਕੀ ਮਲੈਤ ਇੰਗਲੈਂਡ ਤੋਂ ਕਹਿ ਰਹੇ ਨੇ, ਲੰਡਨ ਤੋਂ ਸਤਿ ਸ਼੍ਰੀ ਅਕਾਲ ਜੀ ਵੱਡੇ ਭਰਾਓ। ਔਰ ਦੇਖੋ ਕੀ ਹਾਲਾਤ ਨੇ ਪੰਜਾਬ ਦੇ, ਤੁਸੀਂ ਸਹੀ ਟਾਈਮ ਤੇ ਇੰਗਲੈਂਡ ਚਲੇ ਗਏ। ਰਾਜ ਹਰੀਸ਼ ਕਹਿ ਰਹੇ ਨੇ ਪੂਰੇ ਜ਼ਿਲ੍ਹੇ ਚ ਕਿ ਨਵਾਂ ਸ਼ਹਿਰ ਚ? ਹਾਲੇ ਤੱਕ ਮੈਨੂੰ ਨਵਾਂ ਸ਼ਹਿਰ ਦੀ ਉਹਨਾਂ ਨੇ ਗੱਲ ਦੱਸੀ ਹੈ, ਬਾਕੀ ਉਹ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਪਹੁੰਚ ਜਾਣਗੇ ਜਿਨ੍ਹਾਂ ਜਿਨ੍ਹਾਂ ਤੱਕ ਉਹਨਾਂ ਨੇ ਪਹੁੰਚਾਣੇ ਹੋਣਗੇ। ਤਾਂ ਨਵਾਂ ਸ਼ਹਿਰ ਦੀ ਜਿਹੜੀ ਗੱਲ ਹੋਈ ਹੈ, ਮੈਂ ਤੁਹਾਡੇ ਅੱਗੇ ਪੇਸ਼ ਕਰ ਰਿਹਾ। ਜ਼ਿਲ੍ਹੇ ਦੀ ਗੱਲ ਇੱਕ ਵਾਰੀ ਪੁੱਛ ਲਓ ਉਹਨਾਂ ਤੋਂ, ਚਿੰਟੂ ਅਰੋੜਾ ਜੀ ਤੋਂ, ਕਿ ਜ਼ਿਲ੍ਹੇ ਦਾ ਕਿ ਇਹ ਉਹਨਾਂ ਤੋਂ ਪੁੱਛ ਕੇ ਮੈਨੂੰ ਦੱਸ ਦਿਓ। ਮੈਂ ਉਨੀ ਦੇਰ ਤੱਕ ਜਿਹੜਾ ਵੀਡੀਓ ਨੂੰ ਕੰਟੀਨਿਊ ਕਰਦਾ ਕਿ ਜ਼ਿਲ੍ਹੇ ਵਿੱਚ ਹੈ, ਉਹਨਾਂ ਨੂੰ ਕੀ ਦਿਸ਼ਾ ਨਿਰਦੇਸ਼ ਆਏ ਆ, ਜ਼ਿਲ੍ਹੇ ਵਿੱਚ ਹੈ ਕਿ ਕੱਲਾ ਨਵਾਂ ਸ਼ਹਿਰ ਵਿੱਚ ਹੀ ਜਿਹੜਾ ਬਲੈਕ ਆਊਟ ਰਹੇਗਾ। ਇਹ ਜਿਹੜੀ ਅਸੀਂ ਦੀਪਿਕਾ ਸੋਨੂ ਪੰਗਲ ਕਰਨੇ ਬਾਹਰ ਜਾ ਸਕਦੇ ਆ ਭਾਜੀ। ਦੇਖੋ, ਜਦ 8 ਤੋਂ 8:15 ਹੀ ਬਲੈਕ ਆਊਟ ਹੈ ਜੀ, ਤਾਂ ਤੁਸੀਂ ਪਰਹੇਜ਼ ਕਰੋ ਨਾ ਚੀਜ਼ਾਂ ਤੋਂ। ਪਰਹੇਜ਼ ਕਰਨਾ ਹੀ ਤਾਂ ਸਹਿਯੋਗ ਦੇਣਾ ਹੁੰਦਾ। ਜੇ ਅਸੀਂ ਬਾਹਰ ਹੀ ਜਾਣਾ ਆ, ਫਿਰ ਉਹ ਸਹਿਯੋਗ ਕਿਸ ਤਰੀਕੇ ਹੋਇਆ ਨਾ ਭੈਣ ਜੀ?
ਡਿਸਟ੍ਰਿਕਟ ਦਾ ਹੀ ਕਹਿ ਰਹੇ।
ਡਿਸਟ੍ਰਿਕਟ 'ਚ ਹੀ ਹੈ ਜੀ ਬਲੈਕ ਆਊਟ, ਜਿਹੜੀ ਗੱਲ ਸਾਡੇ ਤੱਕ ਪਹੁੰਚੀ ਹੈ। ਤਾਂ ਤੁਸੀਂ ਸਵਾਲ ਪੁੱਛ ਰਹੇ ਸੀਗੇ, ਉਹਦਾ ਜਵਾਬ ਅਸੀਂ ਵਪਾਰ ਮੰਡਲ ਦੇ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਫਿਰ ਤੋਂ, ਤਾਂ ਉਹਨਾਂ ਨੇ ਦੱਸਿਆ ਕਿ 15 ਮਿੰਟ ਦਾ ਜਿਹੜਾ ਬਲੈਕ ਆਊਟ ਹੈ, ਇਹ ਇੰਟਾਇਰ ਡਿਸਟ੍ਰਿਕਟ ਵਿੱਚ ਹੀ ਹੈ ਜੀ, ਤਾਂ ਪੂਰੀ ਡਿਸਟ੍ਰਿਕਟ ਵਿੱਚ ਹੈ ਜੀ। ਤਾਂ ਤੁਸੀਂ ਇਹਦੀ ਪਾਲਣਾ ਕਰਨੀ ਹੈ, ਪਿੰਡਾਂ ਵਿੱਚ ਵੀ ਪਾਲਣਾ ਕਰਨੀ ਹੈ, ਸ਼ਹਿਰ ਵਿੱਚ ਵੀ ਕਰਨੀ ਹੈ, ਆਪਣੇ ਵਾਰਡਸ 'ਚ ਤਾਂ ਕਰਨੀ ਕਰਨੀ ਹੈ, ਪਿੰਡਾਂ ਵਿੱਚ ਵੀ ਕਰਨੀ ਹੈ। ਔਰ ਸਰਹੱਦੀ ਸੂਬੇ ਜਿਹੜੇ ਆ, ਖਾਸ ਕਰਕੇ ਗੁਜਰਾਤ, ਪੰਜਾਬ, ਜੰਮੂ ਐਂਡ ਕਸ਼ਮੀਰ, ਤਾਂ ਇਹਨਾਂ ਥਾਵਾਂ ਤੇ ਹੋ ਸਕਦਾ ਕੋਈ ਹਲਚਲ ਜਿਹੜੀ ਹੈ ਦੁਸ਼ਮਣ ਦੇਸ਼ ਵੱਲੋਂ ਕੀਤੀ ਗਈ ਹੋਵੇ। ਹਾਲਾਂਕਿ ਉਹ ਨਿਕਲਿਆ ਤਾਂ ਸਾਡੇ ਚੋਂ ਹੀ ਹੈ, ਲੇਕਿਨ ਸੋਚ ਜਦ ਬਦਨੀਤੀ ਹੋ ਜਾਂਦੀ ਹੈ ਤਾਂ ਆਪਣੀ ਪ੍ਰੋਟੈਕਸ਼ਨ ਕਰਨੀ ਪੈਂਦੀ ਹੈ, ਕਿਉਂਕਿ ਕਿਹਾ ਜਾਂਦਾ ਨਾ, prevention is better than a cure. So ਇਹ ਕਿਉਰ ਆਪਾਂ ਆਪਣੇ ਆਪ ਲਈ ਪ੍ਰੀਵੈਂਸ਼ਨ ਕਰ ਰਹੇ ਹਾਂ ਤਾਂ ਜੋ ਆਪਾਂ ਠੀਕ ਠਾਕ ਰਹੀਏ। ਹਾਂਜੀ, ਨਹੀਂ ਚੱਕਿਆ ਖਾਲਸਾ ਜੀ ਨੇ। ਚਲੋ ਠੀਕ ਹੈ ਜੀ, ਇਹ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਣੀ ਸੀ, ਉਹ ਪਹੁੰਚ ਵੀ ਗਈ ਹੈ ਜੀ। ਬਾਕੀ ਅਸੀਂ ਇੱਕ ਵਾਰ ਫਿਰ ਤੋਂ 5 ਵਜੇ ਲਾਈਵ ਹੋਵਾਂਗੇ ਜਾਂ 4 ਵਜੇ, ਉਹ ਮੈਂ ਟਾਈਮ ਕਨਫਰਮ ਕਰ ਲੈਣਾ। ਜਿਹੜੀ ਮੌਕ ਡਰਿਲ ਹੋਵੇਗੀ ਉਹ ਤੁਹਾਨੂੰ ਦਿਖਾ ਦਾਂਗੇ ਜੋ ਡੀਸੀ ਦਫ਼ਤਰ ਵਿਖੇ ਹੋਣੀ ਹੈ। ਐਂਡ 8 ਤੋਂ 8:15, ਤੁਸੀਂ ਮਤਲਬ 7:45 ਵਜੇ ਤੱਕ ਤਿਆਰੀ ਮੁਕੰਮਲ ਕਰਕੇ ਬੈਠ ਜਾਓ। ਪਰ ਹਾਂ, ਸਵਾਲ ਲੋਕ ਜ਼ਰੂਰ ਖੜੇ ਕਰਦੇ ਆ ਕਿ ਪਿਛਲੀ ਵਾਰ ਜਦੋਂ ਮੌਕ ਡਰਿਲ ਕਰਾਈ ਸੀ, ਉਸ ਤੋਂ ਅਗਲੇ ਦਿਨ ਫਿਰ ਜਦੋਂ ਭਾਰਤ ਦੀ ਜਿਹੜੀ ਫੋਰਸ ਹੈ, ਸਾਡੇ ਸਤਿਕਾਰਯੋਗ ਹੈ, ਉਹਨਾਂ ਨੇ ਜਿਹੜਾ ਫਿਰ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀਗਾ, 9 ਅੱਤਵਾਦੀ ਜਿਹੜੇ ਟਿਕਾਣਿਆਂ ਨੂੰ ਤਹਿਸ ਨਹਿਸ ਕਰਤਾ ਸੀ ਪਾਕਿਸਤਾਨ 'ਚ, ਤੇ ਜਿਸ ਦੀ ਸ਼ਲਾਘਾ ਵੀ ਕੀਤੀ ਗਈ ਸੀ, ਕਿਉਂਕਿ ਜਿਹੜੇ ਬੇਕਸੂਰ ਭਾਰਤੀ ਜਿਹੜੇ ਆ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ। ਸੋ ਉਹਨਾਂ ਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਸੀ, ਜੋ ਪੂਰੇ ਦੇਸ਼ 'ਚੋਂ ਆਵਾਜ਼ ਉੱਠ ਰਹੀ ਸੀਗੀ ਕਿ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਤੇ ਉਸ ਦੇ ਚੱਲਦਿਆਂ ਆਪਰੇਸ਼ਨ ਸਿੰਦੂਰ ਕੀਤਾ ਗਿਆ ਸੀ। ਲੇਕਿਨ ਕੁਝ ਲੋਕ ਇਹ ਗੱਲ ਆਖਦੇ ਆ ਕਿ ਮੌਕ ਡਰਿਲ ਪਹਿਲਾਂ ਕਰਾਈ ਗਈ ਸੀ ਤੇ ਉਸੇ ਹੀ ਰਾਤ ਨੂੰ ਫਿਰ ਪਾਕਿਸਤਾਨ ਤੇ ਜਿਹੜੇ ਅੱਤਵਾਦੀ ਟਿਕਾਣੇ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਸੀ। ਤਾਂ ਇਹ ਸਵਾਲ ਨੇ ਲੋਕਾਂ ਦੇ ਮਨ ਵਿੱਚ, ਸਵਾਲ ਨੇ ਕਿ ਜੇ ਇਸ ਤਰੀਕੇ ਹੋ ਜਾਂਦਾ ਹੈ ਤਾਂ ਫਿਰ ਬਣੇਗਾ ਕੀ? ਕੁਝ ਲੋਕ ਇਹ ਵੀ ਕਹਿੰਦੇ ਕਿ ਜੇ ਜੰਗ ਵਰਗੇ ਹਾਲਾਤ ਬਣ ਜਾਂਦੇ ਆ ਤਾਂ ਝੋਨਾ ਕਿੱਦਾਂ ਲਾਉਣਾ, ਕਿਉਂਕਿ ਪ੍ਰਵਾਸੀ ਤਾਂ ਫਿਰ ਉਧਰ ਨੂੰ ਚਲੇ ਜਾਣੇ ਆ। ਕਿਉਂਕਿ ਜਦੋਂ ਪਿਛਲੇ ਟਾਈਮ ਤੇ ਜੰਗ ਵਰਗਾ ਮਾਹੌਲ ਬਣਿਆ ਸੀ ਤਾਂ ਲੁਧਿਆਣੇ ਹਰ ਉਹ ਮਤਲਬ ਕਈ ਰੀਲਾਂ ਵਾਇਰਲ ਹੋ ਰਹੀਆਂ ਸੀਗੀਆਂ ਵਾਇਰਲ ਕਿ ਲੁਧਿਆਣਾ ਪਹੁੰਚਾ ਦੋ ਬਾਬੂ ਜੀ, ਉਧਰ ਸੇ ਟ੍ਰੇਨ ਪਕੜ ਕੇ ਜਾਣਾ ਹੈ ਵਾਪਸ। ਸੋ ਲੋਕ ਇਹ ਵੀ ਪੁੱਛਦੇ ਆ ਕਿ ਜੇ ਜੰਗ ਵਰਗੇ ਹਾਲਾਤ ਬਣ ਗਏ ਤਾਂ ਫਿਰ ਲੁਧਿਆਣਾ ਭਰ ਜਾਣਾ ਪੂਰਾ। ਵੈਸੇ ਵੀ ਲੁਧਿਆਣੇ ਤੋਂ ਮੈਂ ਹੁਣ ਵਾਪਸ ਆ ਰਿਹਾ, ਇੱਥੇ ਤਾਂ ਥਾਂ ਥਾਂ ਤੇ ਇੰਨੇ ਬੋਰਡ ਲੱਗੇ ਆ, ਐ ਲੱਗਦਾ ਕਿ ਬਸ ਤਰੱਕੀ ਬੋਰਡਾਂ 'ਚ ਹੀ ਰਹਿ ਗਈ ਆ। ਮੈਂ ਕਈ ਵੇਲੇ ਹੱਸਦਾ ਹੁੰਨਾ ਕਿ ਕੁਝ ਲੀਡਰ ਆਹ ਦਿਲਾਂ 'ਚ ਧੜਕਣ ਲੱਗ ਪਏ ਸੀਗੇ, ਪਰ ਉਹ ਦਿਲਾਂ 'ਚੋਂ ਨਿਕਲ ਕੇ ਉਹ ਸਿਰਫ ਪੋਸਟਰਾਂ ਤੱਕ ਰਹਿ ਗਏ। ਸੋ ਆਪਣਾ ਖਿਆਲ ਰੱਖਣਾ ਤੇ ਦੂਜੀ ਗੱਲ, ਕੱਲ ਤੋਂ ਪੰਜਾਬ ਨਸ਼ਾ ਮੁਕਤ ਹੋ ਜਾਣਾ। ਪੰਜਾਬ 'ਚ ਨਾ ਰਹੇਗਾ ਚਿੱਟਾ, ਨਾ ਚਿੱਟਾ ਪੀਣ ਵਾਲੇ। ਜੇ ਤੁਹਾਨੂੰ ਦਿਸ ਗਏ ਫਿਰ ਤੁਸੀਂ ਇਉਂ ਮਹਿਸੂਸ ਕਰਨਾ ਕਿ ਤੁਹਾਡੀ ਅੱਖ ਨੇ ਤੁਹਾਨੂੰ ਕੁਝ ਗਲਤ ਦਿਖਾਤਾ, ਕਿਉਂਕਿ ਪੰਜਾਬ 'ਚ ਕੱਲ ਤੋਂ ਨਾ ਚਿੱਟਾ ਨਜ਼ਰ ਆਉਣਾ, ਨਾ ਚਿੱਟਾ ਪੀਣ ਵਾਲੇ ਨਜ਼ਰ ਆਉਣੇ ਆ। 8 ਤੋਂ 8:15 ਅਸੀਂ ਜਿਹੜੇ ਰੂਲਸ, 8 ਤੋਂ 8:15 ਜਿਹੜੇ ਦਿਸ਼ਾ ਨਿਰਦੇਸ਼ ਆਏ ਆ, ਅਸੀਂ ਉਹਨਾਂ ਦੀ ਪਾਲਣਾ ਕਰਨੀ ਆ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।